ਡੇਰਾ ਬਾਬਾ ਬੂਟੀ ਸ਼ਾਹ ਦੇ ਪੰਡਾਲ ਦੇ ਵਿੱਚ ਪੰਜਵਾਂ ਦਿਨ ਸੀ ਇਸ ਭੰਡਾਰੇ ਦਾ ਤੇ ਕੱਲ ਲਾਸਟ ਹੈ, ਕੱਲ ਉਤਸਵ ਮਨਾਇਆ ਜਾਏਗਾ।
ਮਾਣਾ ਸਾਰਿਆਂ ਦਾ, ਜੋੜਿਆਂ ਦਾ ਦਾਸ ਬਾਬਾ ਬੂਟੀ ਸ਼ਾਹ, ਸਾਰਿਆਂ ਦਾ ਗੁਲਾਮ। ਇਹ ਮੇਲਾ ਆਪ ਦੇ ਉਤਸਵ ਨਾਲ ਹੀ ਚੱਲਿਆ, ਆਪ ਦੇ ਸਹਿਯੋਗ ਨਾਲ ਹੀ ਚੱਲਿਆ, ਪ੍ਰੈਸ ਦੇ ਸਹਿਯੋਗ ਨਾਲ ਹੀ ਚੱਲਿਆ। ਜਿਨ੍ਹਾਂ ਨੇ ਜੋ ਜੋ ਤਿਲ ਫੁੱਲ ਦਿੱਤਾ ਹੈ, ਉਹਨਾਂ ਦਾ ਸਾਰਿਆਂ ਦਾ ਸ਼ੁਕਰੀਆ।
ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਡੇਰਾ ਬਾਬਾ ਬੂਟੀ ਸ਼ਾਹ ਦੇ ਪ੍ਰਾਂਗਣ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਸੰਗਤਾਂ ਦੇ ਵੱਲੋਂ ਭਾਰੀ ਇਕੱਠ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਮੇਲੇ ਦਾ ਆਨੰਦ ਜਿਹੜਾ ਹੈ ਉਹ ਮਾਣਿਆ ਜਾ ਰਿਹਾ ਹੈ। ਤੇ ਛਿਆਲੀਵਾਂ ਅ, ਸਾਲਾਨਾ ਮੇਲਾ ਜਿਹੜਾ ਹੈ ਡੇਰਾ ਬਾਬਾ ਬੂਟੀ ਸ਼ਾਹ ਜੀ ਦੇ ਵੱਲੋਂ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਦੱਸ ਦਈਏ ਕਿ ਵਿਸਾਖੀ ਵਾਲੇ ਦਿਨ ਤੋਂ ਇਹ ਮੇਲਾ ਜਿਹੜਾ ਹੈ ਉਹ ਪ੍ਰਾਰੰਭ ਹੋਇਆ ਸੀ, ਜਿਸ ਦੇ ਵਿੱਚ ਕੁਸ਼ਤੀਆਂ ਦੇਖਣ ਨੂੰ ਮਿਲੀਆਂ ਸੀ ਤੇ ਉੱਥੇ ਹੀ ਅ, ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਗਿਆ ਤੇ ਫਿਰ ਤਾਜਪੋਸ਼ੀ ਕੀਤੀ ਗਈ ਹੈ। ਤੇ ਉੱਥੇ ਹੀ ਦੱਸ ਦਈਏ ਰਾਤ ਦੀ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਅ, ਕਵਾਲ ਜਿਹੜੇ ਨੇ ਪਰਵੇਜ਼ ਆਲਮ, ਮਸ਼ਹੂਰ ਕਵਾਲ ਪਰਵੇਜ਼ ਆਲਮ ਦੇ ਵੱਲੋਂ ਜਿਹੜੀ ਹੈ ਆਪਣੀ ਕਵਾਲੀਆਂ ਦੇ ਨਾਲ ਅ, ਜਿਹੜਾ ਹੈ ਰੰਗੀਨ ਸਮਾਂ ਜਿਹੜਾ ਹੈ ਉਹ ਇਸ ਤੇ ਇਸ ਮੌਕੇ ਤੇ ਬੰਨ੍ਹਿਆ ਗਿਆ ਤੇ ਉੱਥੇ ਹੀ ਲੱਖਾਂ ਦੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਇਸ ਮੌਕੇ ਤੇ ਇੱਥੇ ਪਹੁੰਚੇ ਨੇ ਤੇ ਅ, ਤਮਾਮ ਸੰਗਤਾਂ ਦੇ ਵੱਲੋਂ ਜਿਹੜੀ ਹੈ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਗਈ ਹੈ ਮੇਲੇ ਦੀ ਤੇ ਸੱਦਾ ਦਿੱਤਾ ਗਿਆ ਹੈ, ਕਿਉਂਕਿ ਅੱਜ ਜਿਹੜਾ ਹੈ ਇੱਥੇ ਸਮਾਪਨ ਹੋਵੇਗਾ ਇਸ ਮੇਲੇ ਦਾ, ਜਿੱਥੇ ਕਿ ਅ, ਭਸਮ ਆਰਤੀ ਹੋਵੇਗੀ ਤੇ ਅ, ਸ਼ਿਵ ਪਾਰਵਤੀ ਜੀ ਦਾ ਵਿਆਹ ਜਿਹੜਾ ਹੈ ਉਹ ਇੱਥੇ ਰਚਾਇਆ ਜਾਵੇਗਾ। ਤੇ ਉੱਥੇ ਹੀ ਦੱਸ ਦਈਏ ਤਮਾਮ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਗਿਆ ਹੈ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ ਤੇ ਉੱਥੇ ਹੀ ਅੱਜ ਮਾਤਾ ਰਾਣੀ ਦੀ ਝਾਂਕੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਆਓ ਇੱਕ ਵਾਰ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦੇ ਵੱਲੋਂ ਆਨੰਦ ਜਿਹੜਾ ਹੈ ਉਹ ਮਾਣਿਆ ਜਾ ਰਿਹਾ ਹੈ। ਦੇਖਦੇ ਹਾਂ ਇਹ ਪੂਰੀ ਖਬਰ।
ਤੁਸੀਂ ਸਭ ਜਾਣਦੇ ਹੋ, ਛਿਆਲੀਵਾਂ ਵਾਰਸ਼ਿਕ ਭੰਡਾਰਾ ਚੱਲ ਰਿਹਾ ਹੈ। ਬੜੀ ਧੂਮਧਾਮ ਨਾਲ ਇਹ ਭੰਡਾਰਾ ਸੰਪੰਨ ਹੋਇਆ। ਅੱਜ ਸਾਡੇ ਇਸ ਪੰਡਾਲ ਦੇ ਵਿੱਚ ਪੰਜਵਾਂ ਦਿਨ ਸੀ, ਅਹ ਡੇਰਾ ਬਾਬਾ ਬੂਟੀ ਸ਼ਾਹ ਦੇ ਪੰਡਾਲ ਦੇ ਵਿੱਚ ਪੰਜਵਾਂ ਦਿਨ ਸੀ ਇਸ ਭੰਡਾਰੇ ਦਾ ਤੇ ਕੱਲ ਲਾਸਟ ਹੈ, ਕੱਲ ਉਤਸਵ ਮਨਾਇਆ ਜਾਏਗਾ, ਮਨੋਰੰਜਨ ਉਤਸਵ, ਤੇ ਕੱਲ ਇਸ ਭੰਡਾਰੇ ਦਾ ਸਮਾਪਨ ਹੋਏਗਾ। ਅੱਜ ਭੰਡਾਰੇ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਆਪਣੀ ਆਵਾਜ਼ ਦਾ ਜਾਦੂ ਬਖੇਰਿਆ ਇਸ ਪੰਡਾਲ ਦੇ ਵਿੱਚ, ਉਹਨਾਂ ਨਾਲ ਪਰਵੇਜ਼ ਆਲਮ ਹੈ। ਸਾਰਾ ਸ਼- ਦੁਨੀਆ ਜਾਣਦੀ ਹੈ ਉਹਨਾਂ ਪਰਵੇਜ਼ ਆਲਮ ਨੂੰ ਇਸ ਵੇਲੇ। ਉਹਨਾਂ ਤੋਂ ਬਾਅਦ ਇੱਥੇ ਅਹ, ਸਾਡੇ ਛੋਟਾ ਪੁੱਤਰ ਹੈ ਮੇਰਾ, ਉਹਦੀ ਤਾਜਪੋਸ਼ੀ ਕੀਤੀ ਗਈ ਹੈ। ਉਸ ਤੋਂ ਬਾਅਦ ਬਾਬਾ ਜੀ ਦੀ ਤਾਜਪੋਸ਼ੀ ਹੋਈ ਹੈ। ਉਸ ਤੋਂ ਬਾਅਦ ਅੱਜ ਇਹਨਾਂ ਇਹਨਾਂ ਤੋਂ ਬਾਅਦ ਜਿਹੜੇ ਗਾਣਗੇ, ਉਹਨਾਂ ਗੁਰੀ ਧਾਰੀਵਾਲ, ਉਹ ਬੜੇ ਸੁੰਦਰ ਕਵਾਲ ਹੈ। ਮੀਡੀਅਮ ਦੁਆਰਾ ਮੀਡੀਆ ਦੁਆਰਾ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਮੇਲਾ ਦਿਨ ਬ ਦਿਨ ਤਰੱਕੀ ਕਰੇ ਕਰਦਾ ਤੁਹਾਡੇ ਸਾਰੇ ਸਹਿਯੋਗ ਦੇ ਨਾਲ, ਤੇ ਸਾਰਾ ਮੀਡੀਆ ਦਾ ਧੰਨਵਾਦ ਕਰਦਾ ਹੋਇਆ ਇੱਕ ਵਾਰੀ ਮੀਡੀਆ ਵਾਲਿਆਂ ਨੂੰ ਫਿਰ ਕਹਾਂਗਾ ਕਿ ਇਹ ਮੇਲਾ ਤੇਰਾਂ ਤਰੀਕ ਤੋਂ ਸ਼ੁਰੂ ਹੋਇਆ ਸੀ। ਤੇਰਾਂ ਤਰੀਕ ਵਿਸਾਖੀ ਨੂੰ ਪੂਰ- ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਅਸੀਂ ਇੱਥੇ ਜਿਹੜੇ ਸ਼ਹੀਦ ਪਰਿਵਾਰ ਹੈ, ਉਹਨਾਂ ਨੂੰ ਸਨਮਾਨਿਤ ਕੀਤਾ। ਉਸ ਤੋਂ ਬਾਅਦ ਲਗਾਤਾਰ ਇੱਥੇ ਕੁਸ਼ਤੀਆਂ ਚੱਲੀਆਂ ਤਿੰਨ ਚਾਰ ਦਿਨ। ਉਸ ਤੋਂ ਬਾਅਦ ਮੇਲਾ ਚੱਲ ਰਿਹਾ। ਸਤਾਰਾਂ ਤਰੀਕ ਤੋਂ ਇਹ ਕਵਾਲੀਆਂ ਦਾ ਪ੍ਰੋਗਰਾਮ ਸਟਾਰਟ ਹੋਇਆ ਸੀ, ਜਿਹੜਾ ਸੰਪੰਨ ਹੋਏਗਾ ਬਾਈ ਤਰੀਕ ਨੂੰ। ਬਾਈ ਤਰੀਕ ਨੂੰ ਕੱਲ ਦਿਨ ਮੰਗਲਵਾਰ ਹੈ, ਬੜੀ ਹੀ ਮਾਤਾ ਦਾ ਵਾਰ ਹੈ, ਹਨੂਮਾਨ ਜੀ ਦਾ ਵਾਰ ਹੈ। ਬੜੀ ਹੀ ਸੁੰਦਰ ਝਾਂਕੀਆਂ ਦਾ ਇੱਥੇ ਪ੍ਰੋਗਰਾਮ ਕੀਤਾ ਗਿਆ ਹੈ। ਮਾਤਾ ਦੀਆਂ ਸੋਹਣੀਆਂ ਝਾਂਕੀਆਂ ਹੋਣਗੀਆਂ, ਭੋਲੇਨਾਥ ਦਾ ਵਿਵਾਹ ਰਚਾਇਆ ਜਾਏਗਾ, ਭਸਮ ਆਰਤੀ ਹੋਏਗੀ, ਬੜੀ ਹੀ ਸੁੰਦਰ ਝਾਂਕੀਆਂ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਅੱਗੇ ਨਿਵੇਦਨ ਕਰਨਾ ਕਿ ਹੁੰਮ ਹੁਮਾ ਕੇ ਪਿਪਲਾ ਮੁਹੱਲੇ ਵਿਖੇ ਪ੍ਰਾਂਗਣ ਦੇ ਵਿੱਚ, ਡੇਰਾ ਬਾਬਾ ਬੂਟੀ ਸ਼ਾਹ ਦੇ ਪ੍ਰਾਂਗਣ ਦੇ ਵਿੱਚ ਪੁੱਜੋ ਤੇ ਬਾਬਾ ਜੀ ਦਾ ਆਸ਼ੀਰਵਾਦ ਕਰੋ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈਕਾਰਾ ਬਾਬਾ ਬੂਟੀ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ।
ਹੈਲੋ ਦੋਸਤੋ, ਆਦਾਬ, ਸਲਾਮ, ਨਮਸਤੇ। ਮੈਂ ਤੁਹਾਡਾ ਪਰਵੇਜ਼ ਆਲਮ ਔਰ ਬੜੀ ਖੁਸ਼ੀ ਦੀ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਕਿ ਮੈਂ ਖਾਜਾ ਪੀਰ ਸਰਕਾਰ ਦੇ ਆਸਤਾਨੇ ਤੇ ਹਾਜ਼ਰੀ ਲਾਉਣ ਵਾਸਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹੁੰਚਿਆ। ਸਾਡੇ ਸੂਫੀ ਸੰਤ ਸਰਕਾਰ ਬਾਬਾ ਬੂਟੀ ਸ਼ਾਹ ਜੀ, ਉਹਨਾਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਔਰ ਸਰਕਾਰ ਦੇ ਕਦਮਾਂ ਦੇ ਵਿੱਚ ਹਾਜ਼ਰੀ ਹੋਈ ਹਰ ਸਾਲ ਦੀ ਤਰ੍ਹਾਂ ਔਰ ਇਸ ਸਾਲ ਬਹੁਤ ਹੀ ਜ਼ਿਆਦਾ ਮਜ਼ਾ ਆਇਆ ਔਰ ਤਮਾਮ ਵੱਖ-ਵੱਖ ਡੇਰਿਆਂ ਤੋਂ ਫਕੀਰ ਪਹੁੰਚੇ ਨੇ, ਉਹਨਾਂ ਦਾ ਵੀ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ। ਔਰ ਸਾਡੇ ਦੀਪਕ ਸ਼ਰਮਾ ਜੀ, ਜੋ ਹਰ ਸਾਲ ਦੀ ਤਰ੍ਹਾਂ ਮੈਨੂੰ ਬੁਲਾਉਂਦੇ ਨੇ, ਤੇ ਮੈਂ ਸ਼ੁਕਰਗੁਜ਼ਾਰ ਇਹਨਾਂ ਦਾ ਵੀ। ਔਰ ਖਾਜਾ ਗਰੀਬ ਨਵਾਜ਼ ਦੇ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਨੇ, ਸਾਰਿਆਂ ਦੇ ਸ਼ੁਕਰਗੁਜ਼ਾਰ ਹੈ। ਔਰ ਖਾਜਾ ਗਰੀਬ ਨਵਾਜ਼ ਸਰਕਾਰ ਸਭ ਦੇ ਦਿਲ ਦੀਆਂ ਜਾਇਜ਼ ਤਮੰਨਾ ਪੂਰੀਆਂ ਕਰੇ ਔਰ ਸਰਕਾਰ ਦੇ ਭੰਡਾਰੇ ਦਾ ਕੇ ਬੜਾ ਅੱਛਾ ਲੱਗਾ ਔਰ ਸਾਰਿਆਂ ਨੂੰ ਵੀ ਅੱਛਾ ਲੱਗਾ। ਸਭ ਦੇ ਦਿਲ ਦੀਆਂ ਜਾਇਜ਼ ਤਮੰਨਾ ਸਤਿਗੁਰ ਪੂਰੀਆਂ ਕਰੇ। ਜੈ ਸਾਈਆਂ ਦੀ, ਜੈ ਦਾਤੇ।
ਮਸਤਾਂ ਦੀ ਜੈ, ਦਾਤਿਆਂ ਦੀ। ਇਹ ਡੇਰਾ ਬਾਬਾ ਬੂਟੀ ਸ਼ਾਹ ਵੈਲਫੇਅਰ ਸੁਸਾਇਟੀ ਦੇ ਵਿੱਚ ਜੁੜਿਆ ਹੈ। ਮੇਰੀ ਸਰਕਾਰ, ਮੇਰੇ ਬਾਬਾ ਬੂਟੀ ਸ਼ਾਹ ਮੇਰੇ ਮੁਰਸ਼ਿਦ ਨੇ। ਆਪਣੇ ਉਹ ਬੇਟੇ ਨੂੰ ਉਹਨਾਂ ਨੇ ਪਗੜੀ ਪਵਾਈ ਹੈ। ਅਸੀਂ ਤਾਂ ਕਰਕੇ ਸਾਰੇ ਜਣੇ, ਜਿੰਨੇ ਵੀ ਸੰਤ ਮਹਾਤਮਾ ਪਠਾਨਕੋਟ ਕੀ, ਜੰਮੂ ਕੀ, ਜਿੱਧਰ ਦੇ ਜਿੱਧਰ ਦੇ ਵੀ ਸੰਤ ਹੈਗੇ ਨਾ, ਜਲੰਧਰ, ਦਿੱਲੀ, ਤੁੱਕਰ ਸੰਤ ਆਏ ਦੇ ਆ, ਉਹ ਸਾਰਿਆਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ, ਉਹਨਾਂ ਨੂੰ ਪਗੜੀ ਪਹਿਨਾਈ ਹੈ ਅੱਛੇ ਤਰੀਕੇ ਨਾਲ। ਔਰ ਮੈਂ ਕਹਿੰਦੀ ਹਾਂ ਅੱਗੇ ਦਰਬਾਰ ਚਲਾਇਆ ਜਾਏ। ਮੇਰੇ ਬਾਬੇ ਬੂਟੀ ਸ਼ਾਹ ਦਾ ਬੇਟਾ ਗੱਦੀ ਨਸ਼ੀਨ ਗੋਬਿੰਦ ਜੀ, ਇਹ ਅੱਗੇ ਬੈਠੇ ਨੇ, ਇਹ ਗੱਦੀ ਸਾਫ ਨੀਅਤ ਨਾਲ ਚਲਾਣ, ਅੱਛਾ ਹੈ, ਤੰਦਰੁਸਤੀਆਂ ਦੇਵੇ ਇਹਨਾਂ ਨੂੰ। ਇਹਨਾਂ ਨੂੰ ਬਾਬਾ ਮੇਰਾ ਖਵਾਜਾ ਪੀਰ ਵੈਲਫੇਅਰ ਸੁਸਾਇਟੀ ਸਾਰਿਆਂ ਦਾ ਆਸ਼ੀਰਵਾਦ ਹੈ ਇਹਨਾਂ ਦੇ ਨਾਲ। ਜੈ ਦਾਤਿਆਂ ਦੀ, ਜੈ ਮਸਤਾਂ ਦੀ, ਸ਼ੰਭੋ ਮਾਈ ਬੋਲਦੇ।
ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਮੇਲੇ ਦੀਆਂ। ਮੈਂ ਨਿਮਾਣਾ ਸਾਰਿਆਂ ਦਾ ਜੋੜਿਆਂ ਦਾ ਦਾਸ ਬਾਬਾ ਬੂਟੀ ਸ਼ਾਹ, ਸਾਰਿਆਂ ਦਾ ਗੁਲਾਮ। ਇਹ ਮੇਲਾ ਆਪ ਦੇ ਉਤਸਵ ਨਾਲ ਹੀ ਚੱਲਿਆ, ਆਪ ਦੇ ਸਹਿਯੋਗ ਨਾਲ ਹੀ ਚੱਲਿਆ, ਪ੍ਰੈਸ ਦੇ ਸਹਿਯੋਗ ਨਾਲ ਹੀ ਚੱਲਿਆ। ਜਿਨ੍ਹਾਂ ਨੇ ਜੋ ਜੋ ਤਿਲ ਫੁੱਲ ਦਿੱਤਾ ਹੈ, ਉਹਨਾਂ ਦਾ ਸਾਰਿਆਂ ਦਾ ਸ਼ੁਕਰੀਆ, thank you. ਔਰ ਮੇਲੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਕੱਲ ਇੱਕ ਬਸਮ ਬੋਲੇ ਸ਼ੰਕਰ ਦੀ ਆਰਤੀ ਹੋਣੀ ਹੈ। ਸਾਰੇ ਸ਼ਹਿਰ ਨਿਵਾਸੀ ਨਿਵੇਦਨ ਕਰਕੇ, ਹੱਥ ਜੋੜ ਕੇ ਨਿਵੇਦਨ ਕਰਨਾ, ਸਾਰੇ ਸ਼ਹਿਰ ਵਾਸੀ ਆਣ ਔਰ ਬੋਲੇ ਸ਼ੰਕਰ ਦਾ ਆਸ਼ੀਰਵਾਦ ਲੈਣ। ਜੈ ਹਰ ਹਰ ਮਹਾਦੇਵ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।